Welcome to my new video. ਅੱਜ ਫਰੈਂਡਸ ਆਪਾਂ ਗੱਲ ਕਰਾਂਗੇ ਪੰਜਾਬ ਦੇ ਹਾਲਾਤਾਂ ਬਾਰੇ। ਪੰਜਾਬ ਦੇ ਹਾਲਾਤ ਤੁਹਾਨੂੰ ਪਤਾ ਹੀ ਹੈ, ਬਹੁਤ ਖਰਾਬ ਹੋ ਰਹੇ ਆ। ਪੰਜਾਬ ਵਿੱਚ ਬਹੁਤ ਘਟਨਾਵਾਂ ਹੋ ਰਹੀਆਂ ਨੇ, ਤਾਂ ਕਰਕੇ ਇਸ ਵੀਡੀਓ ਨੂੰ ਪੂਰਾ ਵੇਖਿਓ, ਸਕਿੱਪ ਨਾ ਕਰਿਓ ਪਲੀਜ਼। ਪੂਰਾ ਪੂਰਾ ਵੀਡੀਓ ਵੇਖੋਗੇ ਤਾਂ ਸਾਰਾ ਕੁਝ ਤੁਹਾਨੂੰ ਪੰਜਾਬ ਦੇ ਹਾਲਾਤਾਂ ਬਾਰੇ ਪਤਾ ਲੱਗੂਗਾ।
ਚਿੱਟਾ ਜੀ, ਚਿੱਟਾ ਚਿੱਟਾ ਹੈ ਜੀ।
ਸਰ, ਰਿਕੁਐਸਟ ਹੈ ਮੇਰੀ, ਪਲੀਜ਼ ਰਹਿਣ ਦਿਓ। ਸਿਮਰਨ, ਪਲੀਜ਼, ਸਿਮਰਨ, ਪਲੀਜ਼ ਖੜੀ ਹੋ ਜਾਓ। ਸਿਮਰਨ, ਪਲੀਜ਼ ਖੜੀ, ਸਿਮਰਨ, ਪਲੀਜ਼ ਖੜੀ ਹੋ ਜਾਓ।
कोई मिसयूज करेगा इस
ਵੈਲੈਂਟਾਈਨ ਵੀਕ ਦੀ ਜਿੱਥੇ ਸ਼ੁਰੂਆਤ ਹੋ ਚੁੱਕੀ ਹੈ, ਉੱਥੇ ਹੀ ਪ੍ਰਪੋਜ਼ਲਸ ਦਾ ਦੌਰ ਵੀ ਲਗਾਤਾਰ ਜਾਰੀ ਹੈ। ਤਾਂ ਨੌਜਵਾਨਾਂ ਦੇ ਵਿੱਚ ਜਿੱਥੇ ਹਾਂ ਸੁਣਨ ਦੀ ਬੇਸਬਰੀ ਹੁੰਦੀ ਹੈ, ਉੱਥੇ ਹੀ ਉਹਨਾਂ ਨੂੰ ਨਾ ਸੁਣਨ ਦੀ ਵੀ ਆਦਤ ਪਾਉਣੀ ਚਾਹੀਦੀ ਹੈ। ਤਾਂ ਕਈ ਵਾਰ
ਪਿੰਡ ਦੇ ਤੋਰੋ ਤੇ ਫੇਰੇ ਹੀ ਤੋਰੋ ਪਿੰਡ।
ਰੁਕ ਜਾਓ, ਇਹਨਾਂ ਨੇ ਭੈਣ ਇਹਨਾਂ ਦੇ ਮੂੰਹ ਕਾਲੇ ਕਰੋ ਭੈਣ।
ਪਖੰਡ ਕਰਦਾ।
ਓਏ ਖੜ ਜਾ, ਖੜ ਜਾ ਬਾਈ।
ਕਰਦੇ ਕੁਝ ਨਹੀਂ ਹੁੰਦਾ।
ਖੜਾ ਹੋਏ ਓਏ, ਇੱਕ ਮਿੰਟ ਬਾਬਾ ਰੁਕ ਜਾ। ਉੱਠ, ਖੜਾ ਭੈਣ ਚੋਦਾ, ਖੜਾ ਓਏ, ਖੜਾ।
ਨਹੀਂ, ਹਾਂ ਜਾਂ ਨਾ ਜਵਾਬ।
ਇੱਧਰ ਓਏ ਓਏ ਓਏ।
ਉਹ ਤੇਰੇ ਮਗਰ ਕੌਣ ਸੀ? ਮਗਰ ਉਹ ਯਾਰ ਮੁੰਡੇ ਨੇ ਲਿਫਟ ਮੇਰੇ ਕੋਲ ਲਈ, ਕਹਿੰਦਾ
ਬੱਲੇ ਤੇਰੇ, ਕਮਾਲ ਹੋ ਗਈ ਲਿਫਟ ਤੇਰੀ।
ਤੇਰਾ ਪਿੰਡ ਕਿਹੜਾ ਆ?
ਪਿੰਡ ਗੋਰੇ ਨੰਗਲ।
ਹੈ? ਬੋਲ ਬੋਲ।
ਗੋਰੇ ਨੰਗਲ।
ਹੈਂ?
ਗੋਰੇ ਨੰਗਲ।
ਉਹ ਕਿੱਥੋਂ ਦਾ ਜਿਹੜਾ?
ਹਰੇ ਕੋਇਲੂ ਤੂੰ ਬੇਵਫਾਈ, ਘੁੱਟ ਘੁੱਟ ਕੇ ਜੀਓ ਤਾਨੀ ਹੋ। ਤੁੜਾਲੂ, ਹਾਂ ਹਾਂ ਤੁੜਾਲੂ, ਹਰੇ ਤੁੜਾਲੂ ਤੂੰ ਜਬ ਸੇ ਦਿਲਾਵਾ, ਬੰਟੀ ਬਬਲੀ ਪਿਆ ਤਾਨੀ ਹੋ। ਤੁੜਾਲੂ ਤੂੰ ਜਬ ਸੇ ਦਿਲਾਵਾ, ਬੰਟੀ ਬਬਲੀ ਪਿਆ ਤਾਨੀ ਹੋ।
ਨਾਲ ਲੋਚਨ ਹੋਟਲ ਆ ਜੀ, ਇਹ ਨੀਚੇ ਬੀਆਬਾਨ ਹੈ, ਸੜਕ ਹੈ, ਇਹ ਮੇਰਾ ਕਾ ਸਰਕਾਰੀ ਜਗ੍ਹਾ। ਇੱਥੋਂ ਸਾਨੂੰ ਇਤਲਾਹ ਮਿਲੀ ਸੀ, ਟ੍ਰੈਫਿਕ ਵਾਲੇ ਅਮਰਜੀਤ ਸਿੰਘ ਦਾ ਫੋਨ ਆਇਆ ਸੀ ਐਸਆਈ ਦਾ, ਉਹਦੇ ਅਸੀਂ ਰਾਤ ਅਸੀਂ ਇਕੱਠੇ ਕਰਕੇ ਥਾਣੇ ਲੈ ਚੱਲੇ ਹਾਂ।